ਅੱਜ ਪ੍ਰਮਾਤਮਾ ਦੀ ਬਹੁਤ ਲੱਖ ਲੱਖ ਸ਼ੁਕਰਾਨਾ ਹੈ ਉਹਨਾਂ ਦਾ ਕਿ ਜੋ ਚੀਜ਼ ਅਸੀਂ ਅਸੀਂ ਸੁਪਨਾ ਸਾਨੂੰ ਉਮੀਦ ਸੀ ਕਿ ਬਹੁਤ ਅੱਛੇ ਨੰਬਰ ਲੈ ਜਾਏਗਾ ਪਰ ਇੰਨੀ ਮੀਲ ਨਹੀਂ ਸੀ ਪੰਜਾਬ ਚ ਟੌਪ ਕਰ ਜਾਏਗਾ ਸੋ ਬੱਚੇ ਦੀ ਮਿਹਨਤ ਨੂੰ ਸਲਾਮ ਹੈ ਸੋ ਇਹਨਾਂ ਦੇ ਸਾਰੇ ਜੋ ਅਧਿਆਪਕ ਸਹਿਬਾਨ ਹੈ ਗੁਰੂ ਹੈ ਜੋ ਇਹਦੇ ਠੀਕ ਹੈ ਉਹਨਾਂ ਨੂੰ ਸਾਰਿਆਂ ਨੂੰ ਸਲੂਟ ਹੈ ਸਾਡਾ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਬੱਚੇ ਨੇ ਐਡੀ ਸੋਹਣੀ ਪੋਜੀਸ਼ਨ ਪੰਜਾਬ ਚ ਹਾਸਲ ਕੀਤੀ ਹੈ ਜੀ ਇਸ ਤੋਂ ਪਹਿਲਾਂ ਬੇਟੀ ਵੀ ਮੈਰਿਟ ਦੇ ਵਿੱਚ ਸੀਗੀ ਔਰ ਮੇਨਟੇਨ ਕਿਵੇਂ ਕੀਤਾ ਹੋਇਆ ਬੱਚੇ ਨੇ ਖਾਸ ਕਰਕੇ ਆਪ ਗੁਰੂ ਗੁਰੂ ਖੇਡ ਦੇ ਵਿੱਚ ਵੀ ਨਾਮ ਨਾਲ ਹੈਗਾ ਕਿਸ ਤਰ੍ਹਾਂ ਟਾਈਮ ਮਿਲਦੇ ਹਾਂਜੀ ਇਹਦੀ ਸਿਸਟਰ ਹੈ ਜਿਹੜੀ ਉਹ ਮੈਡੀਕਲ ਲਾਈਨ ਦੇ ਵਿੱਚ ਐਮਬੀਬੀਐਸ ਕਰ ਰਹੀ ਹੈ ਪਟਿਆਲੇ ਤਾਂ ਉਹ ਵੱਡੀ ਭੈਣ ਉਹ ਵੀ 10th ਦੇ ਵਿੱਚ ਉਹਨੇ ਆਈਸੀਐਸਸੀ ਤੋਂ ਟੌਪ ਕੀਤਾ ਸੀ ਪਲੱਸ 2 ਦੇ ਵਿੱਚ ਪੰਜਾਬ ਦੀ ਮੈਰਿਟ ਦੇ ਵਿੱਚ ਸੀਗੀ ਤਾਂ ਉਹਨੇ NEET ਦੇ ਵਿੱਚ ਵੀ ਬਹੁਤ ਅੱਛੇ ਸਕੋਰ ਹਾਸਲ ਕਰਕੇ ਆਪਣਾ ਆਲ ਇੰਡੀਆ ਕੋਟੇ ਦੇ ਵਿੱਚ ਐਡਮਿਸ਼ਨ ਲਈ ਹੈ। ਸੋ ਉਹਦੀ ਵੀ ਬਹੁਤ ਵੱਡੀ ਮੋਟੀਵੇਸ਼ਨ ਆਪਣੇ ਬ੍ਰਦਰ ਲਈ ਸੀਗੀ। ਤੇ ਇਹਦੇ ਮਨ 'ਚ ਵੀ ਸੀਗਾ ਕਿ ਹਾਂ ਮੈਂ ਆਪਣੀ ਸਿਸਟਰ ਨਾਲੋਂ ਵੀ ਕੁਝ ਦੋ ਕਦਮ ਅੱਗੇ ਵਧ ਕੇ ਵਿਖਾਵਾਂ। ਸੋ ਇਹਦੇ ਲਈ ਇੱਕ ਚੈਲੰਜ ਸੀਗਾ ਕਿਉਂਕਿ ਇਹ ਨਾਲ-ਨਾਲ ਇਹਨੂੰ ਕਾਫੀ ਟਾਈਮ ਆਪਣੀ ਸਪੋਰਟਸ ਦੇ ਵਿੱਚ ਬੈਡਮਿੰਟਨ ਗੇਮ ਦੇ ਵਿੱਚ ਅ ਦੇਣਾ ਪੈਂਦਾ ਸੀ। ਸੋ ਇਹਦੇ ਉਸਤਾਦ ਜੀ ਜਿਹੜੇ ਮਤਲਬ ਬੈਡਮਿੰਟਨ ਦੇ ਕੋਚ ਜਤਿੰਦਰਪਾਲ ਸਿੰਘ ਸ਼ੈਂਟੀ ਸੰਧੂ ਔਰ ਚੰਡੀਗੜ੍ਹ ਤੋਂ ਅਕਸ਼ਿਤ ਮਹਾਜਨ ਜੀ ਤੇ ਟੋਨੀ ਸਰ ਜਿਹੜੇ ਹੈਗੇ ਆ ਟੀਐਸਬੀਏ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਯੋਗਦਾਨ ਰਿਹਾ ਉਹਨਾਂ ਨੇ ਸਮੇਂ-ਸਮੇਂ ਤੇ ਇਹਨੂੰ ਥੋੜਾ ਸਮਾਂ ਹੋਣ ਦੇ ਬਾਵਜੂਦ ਵੀ ਕਾਫੀ ਟ੍ਰੇਨਿੰਗ ਦਿੱਤੀ ਹੈ ਸੋ ਪੜ੍ਹਾਈ ਦੇ ਇਹਨਾਂ ਦੋਨਾਂ ਚੀਜ਼ਾਂ ਨੂੰ ਇਹਨੇ ਬੈਲੈਂਸ ਬਣਾ ਕੇ ਰੱਖਿਆ ਜੀ ਜਦੋਂ ਰਿਜ਼ਲਟ ਸੁਣਿਆ ਕਿਸੇ ਵਿੱਚ ਬਸ ਇੱਕ ਵਾਰੀ ਤਾਂ ਮਤਲਬ ਕਿ ਬਹੁਤ ਹੈਰਾਨੀ ਹੋਈ ਮੈਨੂੰ ਵਿਸ਼ਵਾਸ ਨਹੀਂ ਆਇਆ ਕਿ ਬੱਚੇ ਦੀ ਆ ਪੋਜੀਸ਼ਨ ਇੰਨੀ ਵਧੀਆ ਆ ਗਈ ਸੋ ਸਾਨੂੰ ਉਮੀਦ ਸੀ ਵੀ ਬਹੁਤ ਸੋਹਣੇ ਮਾਰਕਸ ਆ ਜਾਣਗੇ ਪਰੇ ਮਤਲਬ ਕਿ ਬਹੁਤ ਹੀ ਵਧੀਆ ਪ੍ਰਾਪਤੀ ਹੈ ਬੜੀ ਸੋਹਣੀ ਖਬਰ ਹੈ ਤੇ ਇਹਦੇ ਲਈ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਸੀਐਮ ਸਾਹਿਬ ਦੀਆਂ ਲਖਾਈਆਂ ਦੇਜੋ ਹਾਂ ਸੀਐਮ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਉਹਨਾਂ ਨੇ ਬੱਚੇ ਨੂੰ ਅਸ਼ੀਰਵਾਦ ਦਿੱਤਾ ਹੈ ਔਰ ਉਹਨਾਂ ਦੇ ਅਸ਼ੀਰਵਾਦ ਨਾਲ ਬੱਚਾ ਅੱਗੇ ਜ਼ਿੰਦਗੀ ਦੇ ਵਿੱਚ ਹੋਰ ਤਰੱਕੀ ਕਰੇਗਾ ਮਿਹਨਤ ਕਰੇਗਾ ਕਿਹੜਾ ਸਟ੍ਰੀਮ ਸੀਗਾ ਔਰ ਕੀ ਸੋਚ ਕੇ ਜਿਹੜਾ ਹੈਗਾ ਦਿੱਤਾ ਸੀ ਕਿ ਇਹ ਜੀ ਸੀਗਾ ਕਿ ਪੰਜਾਬ ਤੋਂ ਫਰਸਟ ਆਉਣਾ ਕਿਵੇਂ ਸੋਚਿਆ ਸੀਗਾ ਇਸ ਸਟ੍ਰੀਮ ਲੈਣ ਵੇਲੇ ਤਾਂ ਇਹੀ ਆਪਣਾ ਏਮ ਸੀਗਾ ਵੀ ਐਨਡੀ ਆਲੇ ਪਾਸੇ ਜਾਣਾ ਉਹਦੇ ਵਾਸਤੇ ਨਾਨ ਮੈਡੀਕਲ ਸਟ੍ਰੀਮ ਜ਼ਰੂਰੀ ਸੀਗੀ ਤਾਂ ਇਸ ਕਰਕੇ ਆਪਾਂ ਨਾਨ ਮੈਡੀਕਲ ਸਟ੍ਰੀਮ ਰੱਖੀ ਹੈਗੀ ਸੀਗੀ ਤਾਂ ਇਹ ਸੀਗਾ ਹੁਣ ਹੁਣ ਕੀ ਸੁਪਨਾ ਹੈਗਾ ਅੱਗੇ ਕੀ ਕਰਨਾ ਹੈਗਾ ਔਰ ਕਿਵੇਂ ਕਿੰਨੀ ਕੋ ਕੁਛ ਮਹਿਸੂਸ ਕਰ ਰਹੇ ਹੋ ਕੀ ਮਹਿਸੂਸ ਕਰ ਰਹੇ ਹੋ ਹੁਣ ਵਧੀਆ ਮਹਿਸੂਸ ਕਰ ਰਹੀ ਹਾਂ ਕਿ ਅੱਗੇ ਆਪਣਾ ਸੁਪਨਾ ਐਨਡੀ ਦੇ ਵਿੱਚ ਆਰਮੀ ਆਫੀਸਰ ਬਣਨ ਦਾ ਹੈਗਾ ਨਾਲ ਨਾਲ ਗੇਮ ਵੀ ਜਾਰੀ ਰੱਖਣਾ ਚਾਹੁੰਨਾ ਮੈਂ ਤੇ ਬਸ ਨਾਲ ਇਸਪਰ ਆਪਤੀ ਮਗਰ ਸਭ ਤੋਂ ਵੱਡਾ ਯੋਗਦਾਨ ਕੀਤਾ ਮੰਦਿਰ ਨਾਲ ਨਾਲ ਸੋਸ਼ਲ ਮੀਡੀਆ ਖੇਡਾਂ ਕਿੱਧਰ ਜਿਹੜਾ ਹੈਗਾ ਨਾਲ ਨਾਲ ਦਿੱਤੇ ਤੇ ਇਸ ਵਿੱਚ ਸਾਰਿਆਂ ਨਾਲ ਵੱਡਾ ਯੋਗਦਾਨ ਮੇਰੇ ਸਾਰੇ ਪਰਿਵਾਰ ਦਾ ਹੀ ਆਈ ਤੇ ਖਾਸ ਕਰਕੇ ਮੇਰੇ ਮਮਾ ਪਾਪਾ ਦਾ ਯੋਗਦਾਨ ਹੈਗਾ ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਪੜਨ ਲਈ ਵੀ ਖੇਡਣ ਲਈ ਵੀ ਵੀ ਜਦੋਂ ਖੇਡਣ ਦਾ ਟਾਈਮ ਸੀ ਖੇਡ ਖੇਡਣ ਲਈ ਮੋਟੀਵੇਟ ਕਰਦੇ ਤੇ ਪੜਨ ਦਾ ਸੀ ਪੜਨ ਵਾਸਤੇ ਤੇ ਸੋਸ਼ਲ ਮੀਡੀਆ ਤੇ ਐਕਟਿਵ ਟਾਈਮ ਹੀ ਨਹੀਂ ਮਿਲਦਾ ਸੀਗਾ ਇੰਨਾ ਵੀ ਖੇਡਣਾ ਵੀ ਸੀ ਸਟੱਡੀਜ਼ ਵੀ ਮੈਨੇਜ ਕਰਨੀਆਂ ਸੀਗੀਆਂ ਤਾਂ ਸੋਸ਼ਲ ਮੀਡੀਆ ਤੇ ਟਾਈਮ ਨਹੀਂ ਮਿਲਦਾ ਸੀਗਾ ਜਿਹੜੀ ਖੇਡ ਖੇਡਦੇ ਹੋ ਔਰ ਉਹਦੇ ਵਿੱਚ ਕਿੱਥੋਂ ਤੱਕ ਹੈ ਪ੍ਰਾਪਤੀਆਂ ਵੀ ਦੱਸੋ ਮੈਂ ਬੈਡਮਿੰਟਨ ਗੇਮ ਖੇਡਦਾ ਹਾਂ ਉਹਦੇ ਵਿੱਚ ਦੋ ਵਾਰ ਨੈਸ਼ਨਲ ਨੈਸ਼ਨਲ ਪਲੇਅਰ ਹਾਂ ਮੈਂ ਉਹਦੇ ਵਿੱਚ ਹਾਂ ਅੱਗੇ ਜਿਹੜਾ ਆਪਦੇ ਨਾਲ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਉਹ ਕੀ ਜਨਾਲੇਜ ਨੌਜਵਾਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹਣਾ ਵੀ ਆਪਾਂ ਪੜ੍ਹਨ ਦੇ ਨਾਲ-ਨਾਲ ਆਪਾਂ ਖੇਡਾਂ 'ਚ ਵੀ ਅੱਗੇ ਵਧਿਏ ਤਾਂ ਕਿ ਜੋ ਆਪਾਂ ਪੰਜਾਬ ਦਾ ਨਾਮ ਰੋਸ਼ਨ ਕਰੀਏ ਵੀ ਆਪਾਂ ਪੜ੍ਹਾਈ ਵੀ ਕਰੀਏ ਨਾਲ ਨਾਲ ਖੇਡੀਏ ਵੀ ਤਾਂ ਕਿ ਆਪਾਂ ਆਉਣ ਵਾਲੇ ਪੰਜਾਬ ਨੂੰ ਆਪਾਂ ਵਧੀਆ ਸਿਹਤਮੰਦ ਦੇ ਦੇ ਸਕੀਏ ਸੀਐਮ ਸਾਹਿਬ ਨੇ ਵੀ ਟਰੀਟ ਕਰਕੇ ਵਧਾਈ ਦਿੱਤੀ ਹੈ ਬਹੁਤ ਖੁਸ਼ੀ ਮਾਨਦਾ ਹਾਂ ਮੈਂ ਭਗਵੰਤ ਸਿੰਘ ਸੀਐਮ ਸਾਹਿਬ ਦਾ ਵੀ ਉਹਨਾਂ ਨੇ ਮੈਨੂੰ ਥੈਂਕ ਯੂ ਦਿੱਤਾ ਐਨੀ ਥੈਂਕ ਕੀ ਆਪਦੇ ਇੱਕ ਲਾਸਟ ਗੱਲ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਦੋ ਗੱਲਾਂ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਇਹ ਵੀ ਆਪਾਂ ਨਸ਼ਿਆਂ ਤੋਂ ਆਪਾਂ ਮੁਕਤ ਹੋਈਏ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰੀਏ ਤੇ ਖੇਡਾਂ ਦੇ ਵਿੱਚ ਆਪਾਂ ਵਧੀਏ ਤੇ ਪੜ੍ਹਾਈ ਵੀ ਨਾਲ-ਨਾਲ ਜ਼ਰੂਰੀ ਹੈ ਪਰ ਨਾਲ-ਨਾਲ ਖੇਡ ਵੀ ਬਹੁਤ ਜ਼ਰੂਰੀ ਹੈ ਜਿੱਥੋਂ ਤੱਕ ਮੈਨੂੰ ਲੱਗਦਾ ਤੇ ਆਪਾਂ ਨਾਲ-ਨਾਲ ਖੇਡੀਏ ਵੀ ਫਾਦਰੂ ਮਦਰ ਬਾਰੇ ਦੱਸੋ ਕੀ ਕੀ ਕਰਦੇ ਨੇ ਔਰ ਸਭ ਤੋਂ ਜ਼ਿਆਦਾ ਮੋਟੀਵੇਸ਼ਨ ਕਿੰਦੀ ਮੰਦਰਸ ਪ੍ਰਾਪਤੀ ਦੇ ਲਈ ਹਾਂਜੀ ਫਾਦਰ ਸਾਹਿਬ ਮੇਰੇ ਲੈਕਚਰਰ ਐ ਟੀਚਰ ਐ ਕਮਰਸ ਦੇ ਤੇ ਮੰਮਾ ਮੇਰੇ ਮੈਥਸ ਦੇ ਟੀਚਰ ਐ ਤੇ ਆਪਾਂ ਨੂੰ ਦੋਵੇਂ ਮੋਟੀਵੇਟ ਕਰਦੇ ਕਿਉਂਕਿ ਦੋਵੇਂ ਟੀਚਰ ਆ ਤੇ ਦੋਵੇਂ ਮੋਟੀਵੇਟ ਕਰਦੇ ਸੀਗੇ ਪੜਨ ਲਈ ਵੀ ਤੇ ਖੇਡਣ ਲਈ ਵੀ ਬਹੁਤ ਵਧੀਆ ਜੀ ਬਾਬਾ ਜੀ ਦਾ ਲੱਖ ਲੱਖ ਸ਼ੁਕਰ ਹੈ ਬਹੁਤ ਵਧੀਆ ਪ੍ਰਾਪਤੀ ਬੱਚੇ ਨੇ ਕੀਤੀ ਹੈ ਇਹਦੀ ਮਿਹਨਤ ਦੇ ਸਦਕਾ ਇਹਦੀ ਸਾਰੀ ਡੈਡੀਕੇਸ਼ਨ ਹੈ ਖੇਡਾਂ ਪ੍ਰਤੀ ਵੀ ਬਹੁਤ ਡੈਡੀਕੇਟਿਡ ਹੈ ਤੇ ਪੜਾਈ ਦੇ ਪ੍ਰਤੀ ਵੀ ਇਹਨੇ ਪੂਰੀ ਮਿਹਨਤ ਕਰਕੇ ਜਿਹੜੇ ਸਬਜੈਕਟ ਦਾ ਇਹਨੂੰ ਕਮੀ ਪੇਸ਼ੀ ਲੱਗਦੀ ਹੁੰਦੀ ਸੀ ਉਹ ਕੋਈ YouTube ਤੋਂ ਦੇਖ ਕੇ ਜਾਂ ਜਿਵੇਂ ਵੀ ਮਤਲਬ ਇਹਨੇ ਆਪਦੇ ਸਬਜੈਕਟ ਵਧੀਆ ਤਿਆਰ ਕਰ ਲਏ ਸੀ ਉਹਨਾਂ ਤੇ ਜਿਹੜਾ ਹੈਗਾ ਉਹ ਬੱਚੀ ਵੀ ਪਹਿਲਾਂ ਮੈਰਿਟ ਚ ਆਈ ਐ ਤੇ ਉਹਨੇ ਪੰਜਾਬ ਤੋਂ ਕੀਤਾ ਹੈਗਾ। ਸੋਸ਼ਲ ਮੀਡੀਆ ਤੋਂ ਬੱਚੇ ਕਿੰਨਾ ਕੋ ਦੂਰ ਲੇ ਔਰ ਤੁਸੀਂ ਆਮ ਬੱਚਿਆਂ ਨੂੰ ਕੀ ਸਿਖਿਆ ਦੋਗੇ ਐਜ਼ ਅ ਟੀਚਰ ਉਹ ਲਏ ਸੇ ਬਦਲ। ਸੋਸ਼ਲ ਮੀਡੀਆ ਤਾਂ ਬਿਲਕੁਲ ਹੀ ਨਹੀਂ ਸੀ ਬੱਚੇ ਯੂਜ਼ ਕਰਦੇ ਗੁੜੀਆਂ ਕੋਲ ਵੀ ਉਹ ਦੂਜਾ ਜਿਹੜਾ ਛੋਟਾ ਫੋਨ ਹੁੰਦਾ ਸੀਗਾ ਉਹਨੂੰ ਵੀ ਬਾਅਦ ਚ ਹੀ ਲੈ ਕੇ ਦਿੱਤਾ ਫੋਨ ਤੇ ਇਹ ਵੀ ਦੇ ਕੋਲ ਹੁਣ ਅੱਜ ਕੱਲ ਨੈਸੈਸਿਟੀ ਬਣ ਗਈ ਹੈ ਕਿਉਂਕਿ ਬੱਚਿਆਂ ਨੂੰ ਆਨਲਾਈਨ ਕੋਈ ਕਲਾਸਿਸ ਜਾਂ ਕੁਝ ਦੇਖਣਾ ਪੈਂਦਾ ਪਰ ਬਹੁਤ ਲਿਮਿਟਡ ਟਾਈਮ ਵਾਸਤੇ। ਇਹਦਾ ਫੋਨ ਮਤਲਬ ਦੇਖ ਲੋ ਜਾਈ ਨੇ ਆਪਦੀਆਂ ਗੇਮਸ ਵਾਲੀਆਂ ਕੋਈ ਵੀਡੀਓ ਦੇਖਦਾ ਜਾਂ ਕੋਈ ਸਟੱਡੀ ਤੇ ਮਤਲਬ ਉਹ ਸਭ ਨਾਲ ਤੇ ਇਸ ਤਰੀਕੇ ਨਾਲ ਕੀ ਸਲਾਹ ਦਿਓਗੇ ਅਜੇ ਮਤਲਬ ਇਹਦੇ ਨਾਲ ਦੇ ਕਿ ਹੋਰ ਬੱਚਿਆਂ ਦੇ ਨੈਕਸਟ ਵੀਕਰ ਕਲਾਸ 2 ਦਾ ਇਮਤਿਹਾਨ ਦੈਨਾ ਤੇ ਕਿ ਉਹਦੀ ਮਿਹਨਤ ਕਰਨ ਜਿਹੜੇ ਹਾਂ ਬੱਚੇ ਆਪਦੀ ਪੂਰੀ ਡੈਡੀਕੇਸ਼ਨ ਨਾਲ ਪੂਰੀ ਮਿਹਨਤ ਕਰਨ ਬੁੱਕਸ ਦੇ ਵਿੱਚੋਂ ਆਪਦੀ ਸਟੱਡੀ ਕਰਨ ਥੋਰੋਲੀ ਸਟੱਡੀ ਕਰਨ ਤੇ ਇਸ ਤਰੀਕੇ ਨਾਲ ਵਧੀਆ ਮਕਾਮ ਤੇ ਪਹੁੰਚ ਸਕਦੇ ਆ ਤੇ ਮੇਨ ਇਹੀ ਹੈ ਵੀ ਬੱਚੇ ਮੋਬਾਈਲ ਤੋਂ ਦੂਰ ਰਹਿਣ ਜਿਹਦੇ ਕਰਕੇ ਜਿਆਦਾ ਟਾਈਮ ਲਿਸਟ ਬੱਚਿਆਂ ਦਾ ਉਸੇ ਤੇ ਹੀ ਹੁੰਦਾ। ਨੈਕਸਟ ਉਹਦਾ ਸੁਪਨਾ ਆਰਮੀ ਜਾਂਦਾ ਹੈ ਇੰਡੀਆ ਦਾ ਤੁਹਾਡੇ ਨਾਲ ਉਹੀ ਗੱਲ ਪਾਛਦਾ ਤੁਸੀਂ ਕੀ ਚਾਹੁੰਦੇ ਅਗੇ। ਹਾਂਜੀ ਅਸੀਂ ਬਾਬਾ ਜੀ ਕੋਲ ਕੱਲ ਪਰਸੋਂ ਵੀ ਅਰਦਾਸ ਕਰਕੇ ਆਏ ਬਾਬਾ ਬੁੱਢਾ ਜੀ ਦੇ ਵੀ ਬੱਚੇ ਨੂੰ ਇਸ ਮਕਾਮ ਤੇ ਪਹੁੰਚੇ ਦਾ ਸੁਪਨਾ ਵੀ ਮੈਂ ਆਰਮੀ ਆਫੀਸਰ ਬਣਾ ਦੇਸ਼ ਦੀ ਸੇਵਾ ਕਰਾਂ ਤੇ ਨਾਲ ਆਪਣੀਆਂ ਇਹ ਖੇਡਾਂ ਵੀ ਜਾਰੀ ਰੱਖਾਂ। मतलब डेडिकेशन देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप